ਕਿੰਨੇ ਮੀਟਰ ਦਾ ਹੁੰਦਾ ਰੋਲ ਇਹ?
20 ਮੀਟਰ ਦਾ ਹੁੰਦਾ ਵੀਰੇ।
20 ਮੀਟਰ ਦਾ। ਮੰਨ ਲਾ ਇੱਕ ਰੋਲ 95 ਰੁਪਏ ਸਟਾਰਟ ਹੋ ਜਾਂਦਾ।
ਹਾਂਜੀ।
ਠੀਕ ਆ। ਮੰਨ ਲਾ ਮੀਟਰ ਤਾਂ ਫਿਰ ਬਹੁਤ ਸਸਤਾ ਬੈਠ ਗਿਆ ਨਾ।
ਹਾਂਜੀ ਹਾਂਜੀ।
ਠੀਕ ਆ। ਬਾਕੀ ਇੱਧਰ ਇਹ ਲੈ ਰਹੇ ਆ ਸਮਾਨ ਆਪਾਂ। ਲੈ ਲਿਆ ਆਪਾਂ ਨੇ?
ਹਾਂ, ਆਪਾਂ ਇੱਕ ਆਹ ਲੈਸ ਲਈ ਆ, ਇਹਨਾਂ ਚੋਂ ਜੇ ਦੇਖ ਰਹੇ ਆ ਕਿਹੜੀ ਲਾਉਣੀ ਆ।
ਅੱਛਾ, ਠੀਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਸ਼ਹਿਰ ਖੰਨੇ ਦੇ ਵਿੱਚ ਗੋਲ ਟ੍ਰੇਡਰਸ ਦੇ, ਜਿੱਥੋਂ ਕਿ ਟੇਲਰਿੰਗ ਦਾ ਸਾਰਾ ਮਟੀਰੀਅਲ ਮਿਲਦਾ ਤੇ ਲਾਈਨਿੰਗ ਵਗੈਰਾ ਵੀ ਸਭ ਕੁਝ ਇੱਥੇ ਮਿਲਦਾ। ਟਾਫਟਾ ਲਾਈਨਿੰਗ ਵੀ ਮਿਲਦੀ ਆ ਤੇ ਕਾਟਨ ਵਾਲੀ ਲਾਈਨਿੰਗ ਵੀ ਮਿਲਦੀ ਆ ਤੇ ਬਾਕੀ ਹੋਰ ਜਿਵੇਂ ਤੁਸੀਂ ਰੀਲਾ, buckram, A to Z material tailoring ਦਾ ਇੱਥੋਂ ਮਿਲ ਜਾਂਦਾ। ਤੇ ਬਿਲਕੁਲ ਰੋਡ ਦੇ ਉੱਪਰ ਹੀ ਹੈ ਦੁਕਾਨ ਤੇ ਸਿਵਲ ਹਸਪੀਟਲ ਆ ਜਿਹੜਾ, ਉਹਦੇ ਨਾਲ ਹੀ ਥੋੜ੍ਹੇ ਅੱਗੇ ਜਾ ਕੇ ਇਹਨਾਂ ਦੀ ਸ਼ਾਪ ਆ। ਇਹਨਾਂ ਦੇ ਕੋਲੇ ਤਕਰੀਬਨ ਸਾਰੇ ਹੀ ਕਲਰ ਲਾਈਨਿੰਗ ਦੇ ਅਵੇਲੇਬਲ ਨੇ।
ਵੀ ਆਪਾਂ ਪਹੁੰਚ ਚੁੱਕੇ ਹਾਂ ਖੰਨੇ, ਖੰਨੇ ਗੋਇਲ ਟ੍ਰੇਡ ਵਾਲਾ ਦੇ।
ਗੋਲਡ ਟ੍ਰੇਨਿੰਗ ਆ, ਇੱਥੇ ਲੈਸਾਂ ਵਗੈਰਾ ਤੇ ਬਾਕੀ ਹੋਰ ਟੇਲਰਿੰਗ ਦਾ ਸਾਰਾ ਸਮਾਨ ਬਹੁਤ ਹੀ ਸਹੀ ਪ੍ਰਾਈਸ ਤੇ ਮਿਲਦਾ।
ਹੂੰ
ਕੁਛ ਵੀ ਇੱਥੋਂ ਆਪਾਂ ਲੈ ਸਕਦੇ ਹਾਂ ਟੇਲਰਿੰਗ ਦੇ ਰਿਲੇਟਿਡ, ਜੇ ਕੁਛ ਲੈਣਾ।
ਠੀਕ ਹੈ, ਠੀਕ ਹੈ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਲੈਸਾਂ ਵਗੈਰਾ।
ਹੂੰ।
ਕੋਈ ਨਹੀਂ, ਦੇਖਦਾ ਮੈਂ ਦੇਖ ਕੇ।
ਅੰਦਰ ਆ ਕੇ ਸਾਰਾ ਲੈ।
ਉਹ ਵੀ ਇੰਨਾ ਸਟਾਕ ਇਹਨਾਂ ਕੋਲ ਲੈਸਾਂ ਦਾ ਪਿਆ। ਤੇ ਮਾੜੇ ਰੇਟ ਬੋਲ ਦਿਓ ਨਾਲ।
ਆਪਣਾ ਵੀਰੇ 95 ਰੁਪਏ ਤੋਂ ਸਟਾਰਟ ਹੋ ਜਾਂਦੇ ਨੇ।
95 ਰੁਪਏ ਤੋਂ।
ਹਾਂਜੀ, ਜੀਪੀ ਲੈਸ।
ਠੀਕ ਆ। ਕਿੰਨੇ ਮੀਟਰ ਦਾ ਹੁੰਦਾ ਰੋਲ ਇਹ?
20 ਮੀਟਰ ਦਾ ਹੁੰਦਾ ਵੀਰੇ।
20 ਮੀਟਰ ਦਾ। ਮੰਨ ਲਾ ਇੱਕ ਰੋਲ 95 ਰੁਪਏ ਸਟਾਰਟ ਹੋ ਜਾਂਦਾ।
ਹਾਂਜੀ।
ਠੀਕ ਆ। ਮੰਨ ਲਾ ਮੀਟਰ ਤਾਂ ਫਿਰ ਬਹੁਤ ਸਸਤਾ ਬੈਠ ਗਿਆ ਨਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲਓ ਬਈ, ਬਾਕੀ ਤੁਹਾਨੂੰ ਆਪਾਂ ਸਾਰਾ ਐਡਰੈਸ ਦੱਸ ਦਾਂਗੇ ਦੁਕਾਨ ਦਾ। ਤੇ ਬਾਕੀ ਇੱਧਰ ਵੀ ਲਓ ਵੀ, ਲਓ ਵੀ ਆਪਾਂ ਲੈ ਰਹੇ ਹਾਂ ਭਾਈ। ਤੂੰ ਲੈਸ ਲੈਣੀ ਆ?
ਜੁਆਇੰਟ
ਲੈਸ।
ਹਾਂ।
ਜੁਆਇੰਟ ਵੀ।
ਬਾਕੀ ਆ ਬੁਕਰਮ ਵਗੈਰਾ ਨੇ। ਹਾਂ,
ਹਾਂ, ਬੁਕਰਮ ਵਗੈਰਾ।
ਠੀਕ। ਇਹਨਾਂ ਦਾ ਬਾਈ ਕੀ ਰੇਟ ਆ ਬੁਕਰਮ ਦਾ? ਹੈ 3 ਇੰਚੀ?
ਹਾਂਜੀ।
3 ਇੰਚ 165 ਦੀ ਹੈ।
ਤੇ 2.5 ਇੰਚੀ ਹੁੰਦੀ ਹੈ ਆਪਣੀ 140 ਦੀ।
2.5 ਇੰਚ 140 ਦੀ।
ਤੇ 2 ਇੰਚੀ ਹੁੰਦਾ 100 ਰੁਪਏ ਦਾ ਜੀ।
2 ਇੰਚੀ 100 ਰੁਪਏ ਦੀ।
ਤੇ 1.5 ਇੰਚੀ ਆਪਣਾ 80 ਰੁਪਏ।
1.5 ਇੰਚ 80 ਰੁਪਏ ਦੀ।
ਹਾਂ।
ਠੀਕ ਹੈ, ਠੀਕ ਹੈ। ਲਓ ਵੀ ਰੇਟ ਤੁਹਾਨੂੰ ਸਾਰੇ ਦੱਸਤੇ ਬਾਈ ਨੇ।
ਕਿਹੜੀ ਜਗ੍ਹਾ ਤੋਂ ਆਏ ਹੋ?
ਉਹ ਵੀ ਜੇ ਕਿਸੇ ਨੇ ਆਨਲਾਈਨ ਵੀ ਆਰਡਰ ਕਰਨਾ ਬਾਈ ਉਹਨਾਂ ਤੋਂ, ਬਾਈ ਕਹਿੰਦਾ ਵੀ 4000 ਦੀ ਘੱਟੋ ਘੱਟ ਤੁਹਾਡਾ ਸਮਾਨ ਹੋਣਾ ਚਾਹੀਦਾ ਤੇ ਫਿਰ ਕਿਤੇ ਵੀ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ। ਠੀਕ ਹੈ ਜੀ, 4000 ਦਾ ਤੁਹਾਡਾ ਆਰਡਰ ਹੋਣਾ ਚਾਹੀਦਾ ਤੇ ਤੁਸੀਂ ਆਨਲਾਈਨ ਇਹਨਾਂ ਤੋਂ ਪਰਚੇਜ਼ ਕਰ ਸਕਦੇ ਹੋ।
ਬਾਕੀ ਆ ਲਟਕਣ ਵਗੈਰਾ ਹੋ ਗਿਆ ਨਾ, ਇਹ ਲਟਕਣ ਵਗੈਰਾ ਪਏ ਨੇ ਇੱਧਰ। ਤੇ ਤੁਹਾਨੂੰ ਸਾਰਾ ਹੀ ਸਮਾਨ ਮਿਲ ਜੂ ਤਕਰੀਬਨ ਉਰੇ, ਜਿਵੇਂ ਆਹ ਦੇਖ ਸਕਦੇ ਹੋ ਇੱਧਰ ਵੀ। ਲਓ ਜੀ, ਜਿਵੇਂ ਆਹ ਹੋ ਗਏ ਲਟਕਣ ਵਗੈਰਾ, ਤੇ ਇਹਨਾਂ ਦੇ ਰੇਟ ਲੱਗੀ ਹੋਏ ਨੇ, ਜਿਵੇਂ ਆਹ 90 ਦਾ, ਜਿਵੇਂ ਆਹ ਦੇ। ਲਓ ਜੀ, ਬਾਕੀ ਕੁਆਂਟੀਟੀ ਬਹੁਤ ਜ਼ਿਆਦਾ ਆ ਬਾਈ ਇਹਨਾਂ ਕੋਲੇ। ਲਓ ਜੀ, ਦੇਖੋ ਕਿੰਨੇ ਸੋਹਣੇ ਨੇ। ਆਹ 130। ਲਓ ਵੀ, ਬਾਕੀ ਤੁਹਾਨੂੰ ਰੀਲਾਂ ਵੀ ਮਿਲ ਜਾਣਗੀਆਂ, ਜਿਵੇਂ ਆਹ ਪਈਆਂ ਨੇ ਸਾਰੀਆਂ। ਤੇ ਆਪਾਂ ਤੁਹਾਨੂੰ ਸਾਰਾ ਐਡਰੈਸ ਦੱਸਾਂਗੇ ਵੀਡੀਓ ਦੇ ਐਂਡ 'ਚ। ਤੇ ਖੰਨੇ ਸ਼ਹਿਰ ਦੇ ਵਿੱਚ ਆਪਾਂ ਇਸ ਟਾਈਮ। ਲਓ, ਬਾਕੀ ਇੱਧਰ ਇਹ ਲੈ ਰਹੇ ਆ ਸਮਾਨ, ਆਪਾਂ ਲੈ ਲਿਆ ਆਪਾਂ ਨੇ।
ਹਾਂ, ਆਪਾਂ ਇੱਕ ਆਹ ਲੈਸ ਲਈ ਆ, ਇਹਨਾਂ ਚੋਂ ਜੇ ਦੇਖ ਰਹੇ ਹਾਂ ਕਿਹੜੀ ਲਾਉਣੀ ਆ।
ਅੱਛਾ, ਠੀਕ।
ਤੇ ਆ ਦੇਖੋ ਜੀ, ਇੱਥੇ ਸਾਰੀ ਫੈਂਸੀ ਆਈਟਮ ਆ। ਗਲੇ ਵਗੈਰਾ ਵੀ ਤੁਸੀਂ ਨੈਕ ਦੇ ਡਿਜ਼ਾਈਨ ਵੀ ਇੱਥੋਂ ਬਾਈ ਕਰ ਸਕਦੇ ਹੋ ਤੇ ਬਹੁਤ ਹੀ ਜੈਨੂਅਨ ਰੇਟ ਤੇ ਤੁਹਾਨੂੰ ਇੱਥੋਂ ਸਭ ਕੁਝ ਮਿਲ ਜੂਗਾ। ਸਾਰੀ ਵੈਰਾਈਟੀ ਇੱਥੇ ਅਵੇਲੇਬਲ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਗੋਲਡਨ ਲੈਸ ਕੋਈ ਵੀ ਤੁਸੀਂ ਆਪਦੇ ਸੂਟ ਨਾਲ ਮੈਚ ਕਰਕੇ ਇੱਥੋਂ ਲੈ ਸਕਦੇ ਹੋ ਜੀ। ਬਸ ਥੋੜ੍ਹਾ ਜਿਹਾ ਇੰਨਾ ਹੁੰਦਾ, ਜੇ ਆਪਾਂ ਸਿੰਗਲ 'ਚ ਲਵਾਂਗੇ ਤਾਂ ਥੋੜ੍ਹੇ ਜਿਹਾ ਆਪਾਂ ਨੂੰ ਕੋਸਟਲੀ ਪੈ ਜਾਂਦੀ ਹੈ, ਜੇ ਆਪਾਂ ਰੋਲ ਲਵਾਂਗੇ ਤਾਂ ਉਹਦਾ ਰੇਟ ਬਹੁਤ ਹੀ ਜਾਇਜ਼ ਹੁੰਦਾ, ਆਪਾਂ ਨੂੰ ਬਹੁਤ ਹੀ ਸਸਤੇ ਰੇਟ ਨਾਲ ਪੈ ਜਾਂਦੀ ਆ। ਦੇਖੋ ਜੀ, ਕਿੰਨੀ ਗ੍ਰੇਸ ਹੈ ਲੈਸ ਦੀ। ਵਾਈਟ 'ਚ ਵੀ ਤੁਸੀਂ ਕੋਈ ਵੀ ਲੈਸ ਇੱਥੋਂ ਲੈ ਸਕਦੇ ਹੋ ਤੇ ਸਾਰੀਆਂ ਡਾਈਏਬਲ ਹੁੰਦੀਆਂ ਨੇ ਤੇ ਇੱਕ ਤੋਂ ਇੱਕ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜੇਗਾ। ਤੇ ਸਭ ਦੇ ਰੇਟ ਇੱਥੇ ਅਲੱਗ-ਅਲੱਗ ਨੇ, ਤੁਹਾਨੂੰ ਤਾਂ ਨਹੀਂ ਅਸੀਂ ਮੈਂਸ਼ਨ ਕਰ ਰਹੇ ਕਿਉਂਕਿ ਕਿਸੇ ਦਾ ਰੇਟ ਕਿਵੇਂ ਆ, ਕਿਸੇ ਦਾ ਕਿਵੇਂ ਆ। ਪਰ ਤੁਸੀਂ ਲਾ ਸਕਦੇ ਹੋ ਵੀ 1 ਰੁਪਏ ਤੋਂ ਸਟਾਰਟ ਹੋ ਕੇ ਇੱਥੇ ਹਰੇਕ ਰੇਂਜ ਦੀ ਤੁਹਾਨੂੰ ਲੈਸ ਆ ਜਿਹੜੀ ਉੱਥੇ ਮਿਲ ਜਾਵੇਗੀ। ਜਿਵੇਂ ਆਹ ਦੇਖੋ, ਮਲਟੀ ਕਲਰ ਦੀਆਂ ਲੈਸਿਸ ਹੋ ਗਈਆਂ ਸਾਰੀਆਂ। ਦੇਖੋ ਜੀ, ਸਾਰੇ ਕਲਰ ਤੁਹਾਨੂੰ ਇੱਥੇ ਮਿਲ ਜਾਣਗੇ। ਸਭ ਦੀ ਪ੍ਰਾਈਸਿੰਗ ਜਿਹੜੀ ਅਲੱਗ-ਅਲੱਗ ਹੋਏਗੀ।
ਥੋੜ੍ਹੀ ਜਿਹੀ ਮੈਨੂੰ ਇਹਨਾਂ ਦੀ ਪ੍ਰਾਈਸਿੰਗ ਦੱਸ ਦਿਓ ਫਿਰ ਵੀ ਕੀ ਕੀ ਆ ਤੁਹਾਡੇ ਅਕੋਰਡਿੰਗ।
ਜਿਵੇਂ ਦੇਖੋ ਜੀ, 100 ਮਤਲਬ 95 ਰੁਪਏ ਤੋਂ ਸਟਾਰਟ ਹੋ ਜਾਂਦੀਆਂ ਨੇ।
ਠੀਕ ਆ।
95, 120 ਇਹ ਰੇਂਜ ਦੀ ਸਟਾਰਟ ਹੋ ਜਾਂਦੀ ਸਾਰੀ ਆਈਟਮਾਂ।
ਸਟਾਰਟ ਹੋਇਆ ਪੂਰੇ ਰੋਲ ਦਾ ਰੇਟ ਹੈ ਨਾ 195 ਜਿਵੇਂ
ਹਾਂਜੀ, ਪੂਰੇ ਰੋਲ ਦਾ ਰੇਟ ਹੈ, 20 ਮੀਟਰ ਵਿੱਚ ਨਿਕਲਦੀ ਹੈ ਇਹਦੇ।
20 ਮੀਟਰ ਹੁੰਦੀ ਆ।
ਹਾਂਜੀ, ਜਿਵੇਂ ਆਹ ਕੱਟ ਦਾਣੇ ਦੀ ਨਵੀਂ ਆਈਟਮ ਆਈ ਆਪਣੇ ਕੋਲ।
ਓਕੇ।
ਇਹ ਅੱਜ ਆਇਆ ਸਟਾਕ ਜੀ।
ਓਕੇ, ਇਹਦਾ ਕੀ ਰੇਂਜ ਆ?
ਔਰਗੈਂਜ਼ਾ ਦੀ ਹੈ। ਇਹਦਾ ਜੀ ਪ੍ਰਾਈਸ ਲੱਗਿਆ ਨਹੀਂ ਹੋਇਆ।
ਓਕੇ।
ਵੀ ਅੱਜ ਹੀ ਆਈ ਆ ਨਾ। ਜਿਵੇਂ ਔਰਗੈਂਜ਼ਾ ਦੀ ਆਈਟਮ ਹੁੰਦੀ ਹੈ ਜੀ, 640 ਦਾ ਹੁੰਦਾ।
ਓਕੇ। ਓਕੇ।
10 ਮੀਟਰ।
10 ਮੀਟਰ।
ਹਾਂਜੀ, ਔਰਗੈਂਜ਼ਾ ਬਰੀਕ 'ਚ ਜੀ, ਹਰੇਕ ਤਰ੍ਹਾਂ ਦੀ ਕਲਰ ਸ਼ੇਡਿੰਗ ਸਭ ਮਿਲ ਜਾਊਗੀ ਜੀ।
ਠੀਕ ਹੈ ਜੀ। ਸਭ ਮਿਲ ਜੇਗਾ ਇੱਥੇ।
ਹਾਂਜੀ ਹਾਂਜੀ, ਸੈੱਟ ਦੇ ਅਕੋਰਡਿੰਗ ਜੇ ਆਪਣਾ ਲੈਣੇ ਸਭ ਜਿਸ ਮਰਜ਼ੀ ਤੁਸੀਂ ਲੈ ਸਕਦੇ ਹੋ ਜੀ।
ਬਾਕੀ ਜੇ ਆਪਾਂ 4000 ਦੀ ਔਨਲਾਈਨ ਕਰਦੇ ਹਾਂ ਮਤਲਬ, ਤਾਂ ਆਪਾਂ ਦੀ ਪਹੁੰਚ ਵੀ ਹੋ ਜਾਂਦੀ ਹੈ ਤੁਸੀਂ ਕਰ।
ਹਾਂਜੀ ਹਾਂਜੀ, ਪਹੁੰਚ ਦੇਵਾਂਗੇ ਜੀ।
ਠੀਕ ਆ। ਓਕੇ।
ਬਾਕੀ ਜਿਵੇਂ ਹੁਣ ਤੁਸੀਂ ਦੇਖ ਹੀ ਲਿਆ, ਜੇ ਇੱਥੇ ਆਪਾਂ 4000 ਤੋਂ ਵੱਧ ਦੀ ਮਤਲਬ ਸ਼ਾਪਿੰਗ ਕਰਦੇ ਹਾਂ ਤਾਂ ਜਿਹੜੀ ਕਿ ਆਪਾਂ ਨੂੰ ਔਨਲਾਈਨ ਪਾਰਸਲ ਆ, ਉਹ ਔਨਲਾਈਨ ਮਤਲਬ ਪਾਰਸਲ ਆ ਜਿਹੜਾ ਕਰ ਦਿੱਤਾ ਜਾਊਗਾ। ਬਾਕੀ ਇਹਨਾਂ ਦਾ ਇੰਸਟਾ ਪੇਜ ਆ ਜਿਹੜਾ, ਉਹ ਵੀ ਅਸੀਂ ਵੀਡੀਓ ਦੇ ਨੀਚੇ ਮੈਂਸ਼ਨ ਕਰ ਦਾਂਗੇ ਜੀ। ਅਤੇ ਬਾਕੀ ਇਹਨਾਂ ਦਾ ਇੱਕ ਹੋਰ ਆਫਰ ਆ ਜੀ, ਜੇ ਤੁਸੀਂ 2500 ਤੋਂ ਵੱਧ ਦੀ ਸ਼ਾਪਿੰਗ ਇੱਥੋਂ ਕਰਦੇ ਹੋ ਤਾਂ ਤੁਹਾਨੂੰ ਹੋਲਸੇਲ ਰੇਟ ਦੇ ਉੱਪਰ ਜਿਹੜੇ ਕਿ ਮਾਲ ਆ ਉਹ ਦਿੱਤਾ ਜਾਊਗਾ ਜੀ।
ਹੋ ਜਾਂਦੀ ਹੈ ਜੀ। ਬਾਕੀ ਤੁਹਾਨੂੰ ਸ਼ਾਪ ਦਾ ਐਡਰੈਸ ਵਗੈਰਾ, ਕਾਰਟ ਵਗੈਰਾ ਉਹ ਅਸੀਂ ਮੈਂਸ਼ਨ ਕਰ ਦਿੰਨੇ ਆ।
ਬਾਕੀ ਜੀ ਇਹ ਸ਼ਾਪ ਸਵੇਰੇ 10 ਵਜੇ ਓਪਨ ਹੋ ਜਾਂਦੀ ਆ ਅਤੇ ਬਾਕੀ ਹਰ ਬੁੱਧਵਾਰ ਨੂੰ ਦੁਕਾਨ ਬੰਦ ਰਹਿੰਦੀ ਆ ਅਤੇ ਐਤਵਾਰ ਨੂੰ ਸ਼ਾਮੀ 4 ਵਜੇ ਤੱਕ ਸੋ ਜਿਹੜੀ ਸ਼ਾਪ ਆ ਉਹ ਓਪਨ ਰਹਿੰਦੀ ਆ। ਬਾਕੀ ਤੁਸੀਂ ਰੀਲਾਂ ਵਗੈਰਾ ਦੇ ਸਾਰੇ ਇੱਥੇ ਦੇਖ ਸਕਦੇ ਹੋ, ਕਲਰ ਵਗੈਰਾ ਮੈਚ ਕਰਕੇ ਲੈ ਸਕਦੇ ਹੋ ਜੀ। ਬਾਕੀ ਬਟਨ ਵਗੈਰਾ ਵੀ ਨੇ ਇੱਥੇ, ਜਿਹੜੇ ਮਰਜ਼ੀ ਜਿਵੇਂ ਦਾ ਮਰਜ਼ੀ ਫੈਂਸੀ ਬਟਨ ਜਿਵੇਂ ਦਾ ਤੁਹਾਨੂੰ ਚਾਹੀਦਾ, ਹਰੇਕ ਜਾਣੀ ਕਿ ਮਟੀਰੀਅਲ ਇੱਥੋਂ ਤੁਹਾਨੂੰ ਅਵੇਲੇਬਲ ਹੋ ਜਾਊਗਾ, ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈਗੀ। ਕਈ ਮੇਰੀਆਂ ਭੈਣਾਂ ਹੁੰਦੀਆਂ ਨੇ ਜਿਨ੍ਹਾਂ ਨੇ ਨਵਾਂ ਬੁਟੀਕ ਦਾ ਕੰਮ ਸਟਾਰਟ ਕਰਿਆ ਅਤੇ ਉਹ ਸੋਚਦੀਆਂ ਨੇ ਵੀ ਹੁਣ ਅਸੀਂ ਲੁਧਿਆਣੇ ਜਾਈਏ ਜਾਂ ਕਿਤੇ ਹੋਰ ਜਾਈਏ। ਹੁਣ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹਨਾਂ ਨੂੰ ਆਪਣੇ ਸ਼ਹਿਰ ਦੇ ਵਿੱਚ ਹੀ ਸਭ ਕੁਛ ਅਵੇਲੇਬਲ ਆ, ਇੱਥੋਂ ਮਿਲ ਸਕਦਾ ਜੀ। ਅਤੇ ਬਾਕੀ ਓਵਰਲਾਕ ਦੀਆਂ ਰੀਲਾਂ ਵਗੈਰਾ ਜੋ ਵੀ ਤੁਹਾਨੂੰ ਚਾਹੀਦਾ ਜਾਣੀ ਕਿ ਸਭ ਇੱਥੇ ਮਿਲ ਜੂਗਾ ਜੀ। ਤੁਹਾਨੂੰ ਕਿਤੇ ਲੁਧਿਆਣੇ ਵਗੈਰਾ ਕਿਤੇ ਵੀ ਹੋਰ ਸ਼ਹਿਰ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ ਜੀ। ਅਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ ਇਹਨਾਂ ਦੇ। ਬਾਕੀ ਬੁਕਰਮ ਦੇ ਵੱਡੇ ਛੋਟੇ ਰੋਲ ਸਭ ਤੁਹਾਨੂੰ ਇੱਥੇ ਅਵੇਲੇਬਲ ਹੋ ਜਾਣਗੇ। ਕੱਟ ਵਰਕ ਦੀ ਬੁਕਰਮ, ਸਿੰਪਲ ਕਾਲਰ, ਕਫ ਅਤੇ ਬਾਕੀ ਪੇਸਟਿੰਗ ਪੇਪਰ ਦਾ ਤੁਸੀਂ ਰੋਲ ਲੈਣਾ ਰੋਲ ਲੈ ਲਓ, ਠੀਕ ਆ ਜੀ। ਕੱਟ ਕਰਵਾ ਕੇ ਲੈਣਾ ਕੱਟ ਲੈ ਲਓ, ਪਰਲ ਲੈਸਿਸ ਸਭ ਕੁਛ ਇੱਥੇ ਅਵੇਲੇਬਲ ਆ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਅਤੇ ਬਾਕੀ ਤੁਸੀਂ ਖੁਦ ਵਿਜ਼ਿਟ ਕਰੋਗੇ ਜਾਂ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ ਜੀ, ਅਤੇ ਇੱਕ ਵਾਰ ਜਾ ਕੇ ਜ਼ਰੂਰ ਦੇਖਿਓ। ਹਾਂਜੀ, ਬਾਕੀ ਤੁਸੀਂ ਇਹਨਾਂ ਦਾ WhatsApp group ਵਗੈਰਾ ਵੀ ਜੁਆਇਨ ਕਰ ਸਕਦੇ ਹੋ ਅਤੇ ਉਹ ਤੁਹਾਨੂੰ ਆ ਕੰਟੈਕਟ ਨੰਬਰ ਦਿੱਤੇ ਨੇ, ਤੁਸੀਂ ਇਹਨਾਂ 'ਤੇ ਕੰਟੈਕਟ ਕਰ ਲਓ ਅਤੇ ਉਹਦੇ ਵਿੱਚ ਅਪਡੇਟ ਮਿਲਦੀ ਰਹਿੰਦੀ ਹੈ ਜੀ। ਧੰਨਵਾਦ ਜੀ।